ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਸੱਜਣੋ, ਰਿਕੁਐਸਟ ਕਰਦੇ ਹਾਂ ਤੁਹਾਨੂੰ, ਕਿਤੇ ਵੀ ਖਰੀਦਦਾਰੀ ਕਰਦੇ ਜੇ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ ਫਰਜ਼ ਸਮਝਿਆ ਕਰੋ, ਕਿਉਂਕਿ ਪੈਸੇ ਦੇਣੇ ਹੁੰਦੇ ਆ। ਜੇ ਤੁਸੀਂ ਦੂਰ ਬੈਠੇ ਜੇ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ ਤੇ ਬਈ ਗੁਰਲਾਲ ਸਿੰਘ ਦੀ ਫਾਰਮ ਤੇ। ਵੀਡੀਓ ਨੂੰ ਸੱਜਣੋ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਹੋ ਜੂ। ਵਧੇਰੇ ਜਾਣਕਾਰੀ ਸਾਰੀ ਕਰਦੇ ਆ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਬਾਈ ਗੁਰਲਾਲ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ।
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਆ ਜੀ। ਨਾਮ ਜੀ?
ਹਾਂਜੀ, ਨਾਂ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਜੀ। Mobile number?
ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਆ।
ਹਾਂਜੀ, ਤਿੰਨ ਭਾਜੀ, ਪੰਜ ਹੀ ਤੇ ਦੋ ਆਵੇ ਬਹਿਣਾ ਹੁਣੇ ਲਦਾ ਕੇ ਨੇ ਜੀ ਆਪਾਂ।
ਤਿੰਨ ਪਸ਼ੂ ਆ ਗਏ। ਹਾਂ ਹਾਂ, ਉਹ ਲਾਤੀਆਂ ਸਾਹਮਣੇ।
ਹਾਂਜੀ ਹਾਂਜੀ
ਤੇ ਸੱਜਣੋ, ਇਹ ਨੀਲੀ ਮਹਿ ਤੋਂ ਜਿਹੜੀ ਆਪਾਂ ਸ਼ੁਰੂਆਤ ਕਰਦੇ ਹਾਂ। ਲਓ ਜੀ, ਤੇ ਇੱਕ ਤਰ੍ਹਾਂ ਆਪਾਂ ਝਾਤ ਮਰਵਾ ਕੇ ਬਾਹਰ ਹੀ ਵਿਖਾ ਦਿੰਦੇ ਆ, ਇਹ ਨਹੀਂ ਕਿ ਗੱਡੀ 'ਚ ਲੱਦੀਆਂ ਗਈਆਂ। ਦੇਖ ਸਕਦੇ ਜੇ ਗੱਡੀ ਵੀ ਖੜੀ ਬਾਹਰ, ਗਾਈ ਵਿੱਚ ਦੋ ਲੱਦੀਆਂ। ਤੇ ਚਲੋ ਇਸੇ ਤਰ੍ਹਾਂ ਹੀ ਕਾਰੋਬਾਰ ਚੱਲਦੇ ਰਹਿਣ।
ਹਾਂਜੀ ਹਾਂਜੀ ਭਾਜੀ, ਤੀਜਾ ਸੂਆ ਮੈਂ ਸੁਣੀ ਆ, ਦੂਜੇ ਸੂਏ ਮੈंने ਕੱਢਿਆ ਬਾਰਾਂ ਕਿਲੋ ਦੁੱਧ, ਪਿਓਰ ਤੀਜਾ ਸੂਆ, ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ।
ਨੀਲੀ ਰਾਵੀ ਆ ਗਿਆ ਨਾ ਪਿਓਰ। ਹੂੰ ਅੱਛਾ,
ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ ਤੇ ਅਗਲੇ ਘਰ ਜਾ ਕੇ ਤਪਾ ਕੇ ਫੇਰ ਪੈਸੇ ਲੈ ਲਾਂਗੇ।
ਲਓ ਜੀ, ਲਓ ਸੱਜਣੋ, ਨੀਲੀ ਰਾਵੀ ਪਿਓਰ, ਸੂਆ ਤੀਜਾ, ਤੇ ਮੈਂ ਵੇਖ ਸਕਦੇ ਚੰਗੀ ਸੋਹਣੀ ਆ।
ਹਾਂਜੀ, ਮੈਂ ਮਧਰੀ ਡੌਲੀ ਦੀ ਜ਼ਰੂਰ ਵਾ ਭਾਜੀ, ਜਿਹੜੀ ਗੱਲ ਵਾ, ਤੇ ਦੁੱਧ ਮੈਂ ਬਾਰਾਂ ਕਿਲੋ ਕੱਢੂਗੀ।
ਹੂੰ ਹੂੰ ਜੀ ਜੀ।
ਹਾਂ,
ਲਓ ਜੀ,
ਇਹ ਨੀਲੀ ਦਾ ਜਿਹੜਾ ਪੱਖ ਰੱਖਦੀਆਂ ਮਧਰੀ ਡੌਲੀ ਜੀ, ਤੁਹਾਨੂੰ ਪਤਾ ਜ਼ਿਆਦਾ ਹੋਣੀ।
ਇਹ ਖਾਸ ਕਰਕੇ ਬਾਈ ਜੀ ਫਿਰ ਨਿਸ਼ਾਨੀ ਹੋਈ ਹੁੰਦੀ ਹੈ ਨਾ, ਧੂਮੀ ਪੂਛ ਸਾਰੀਆਂ ਨਿਸ਼ਾਨੀਆਂ।
ਹਾਂਜੀ ਹਾਂਜੀ ਜੀ ਜੀ।
ਲਓ ਜੀ, ਆ ਜੀ ਪਿਓਰ ਨੀਲੀ ਰਾਵੀ। ਥਣ ਲੇਵਾ ਵੀ ਚੰਗਾ ਲੱਗਾ ਸੱਜਣੋ, ਪੂਰੇ ਟੌਪ ਦੀ ਆ ਨੀਲੀ ਰਾਵੀ। ਤੇ ਰੇਟ ਦੇਖਿਓ ਬਾਈ ਜੀ ਕਿੰਨਾ ਕਰ ਦੇਣਾ ਜੱਸ ਨੂੰ।
ਰੇਟ ਭਾਜੀ ਮੁੱਲ ਕਰਦੇ ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਦੇ ਦਈਏ ਜੀ।
ਹਾਂ, ਜਾਇਜ਼ ਕਰਦੀ ਹੈ ਯਾਰ,
ਤਿੰਨ ਹਜ਼ਾਰ ਹੋਰ ਛੱਡ ਦਈਏ, ਲਾਸਟ ਹੀ ਆਪਾਂ ਬਿਆਸੀ ਹਜ਼ਾਰ ਦੀ ਮੈਂ ਦੇਣੀ ਜੀ।
ਹੋਰ ਕਰਦੀ ਅੱਸੀ ਪੂਰੇ ਜਾਣ ਦੇ,
ਨਹੀਂ, ਅੱਸੀ ਵਾਲਾ ਧੱਕਾ ਜੀ। ਚਲੋ ਪੂਰੇ ਅੱਸੀ ਹਜ਼ਾਰ ਦੀ ਮੈਂ ਦਵਾਂਗੇ, ਉਹ ਚੋਂ ਛੋੜ ਛੱਪਾ ਹੀ ਹੋਣਾ। ਬਾਕੀ ਮੈਂ ਵੇਖੋ ਬਹੁਤ ਜ਼ਿਆਦਾ ਹੀ ਚੰਗੀ, ਸੱਚ ਪੁੱਛੋ ਨਾ।
ਸੋਹਣੀ ਆ। ਹੂੰ
ਹਾਂਜੀ, ਅਜੇ ਦੁੱਧ ਮੈਂ ਤੇਰਾਂ ਚੌਦਾਂ ਕਿਲੋ ਭਰਨ ਵਾਲੀ, ਚਲੋ ਬਾਰਾਂ ਕਿਲੋ ਠੰਡਾ ਹੀ ਦਊਗੀ ਨਾ, ਜਿਹੜੀ ਗੱਲ ਵਾ।
ਠੀਕ ਆ, ਆ ਜਾਓ ਅੱਗੇ।
ਹਾਂਜੀ
ਸੂਈ ਸਵਾਈ ਵਹਿੜ ਆ ਗਈ।
ਹਾਂਜੀ
ਠੀਕ ਆ। ਤੇ ਦੁੱਧ ਬਾਈ ਗਲਾਸ ਹੈ ਕਿੰਨਾ
ਭਾਜੀ, ਇਹ ਕੱਲ ਰਾਤ ਦੀ ਸੂਈ ਜੇ, ਮਗਰ ਇਹਦੇ ਵੱਛੀ ਜੀ, ਅੱਠ ਕਿਲੋ ਬੋਲਾ ਜੀ।
ਜੀ? ਠੀਕ ਆ,
ਹਾਂਜੀ, ਦੁੱਧ ਪੰਦਰਾਂ ਕਿਲੋ ਰਮਾਨ ਨੇ ਦੇ ਜੂਗੀ ਜੀ।
ਠੀਕ ਆ। ਲਓ ਜੀ, ਦੇਖਿਓ ਵੇਖੋ ਜੀ, ਪਾਣੀ ਪੂਣੀ ਨਾਲ ਫਰਸ਼ ਧੋ ਦਿਆ ਕਰੋ ਨਾ।
ਤਿਲਕਣ ਜੀ ਹੋਈ ਨਾ, ਧੋਤਿਆਂ ਧਾਤਿਆਂ ਫਰਸ਼। ਹਾਂਜੀ ਹਾਂਜੀ
ਹੂੰ ਲਓ ਜੀ, ਥਣ ਚੰਗਾ ਲੱਗਾ ਸੱਜਣੋ ਵੈੜ ਨੂੰ, ਚਵਾਈ ਚੁਈ ਚੰਗੀ ਹੋਊਗੀ।
ਚੋਣ ਭਾਜੀ ਇੱਕ ਨੰਬਰ ਆ ਜੀ।
ਵੱਛੀ ਮਗਰ ਜੇ। ਤੇ ਰੇਟ ਕਿੰਨਾ ਬਾਈ ਜੀ?
ਹਾਂਜੀ। ਰੇਟ ਭਾਜੀ ਮੁੱਲ ਕਰਦੇ ਦਾ ਪੰਤਾਲੀ ਹਜ਼ਾਰ ਰੁਪਈਆ ਤੇ ਜੈਸ ਨੂੰ ਜਿਹੜੀ ਬਤਾਲੀ ਹਜ਼ਾਰ ਦੀ ਦੇ ਦਾਂਗੇ,
ਹਾਂ, ਛੱਡ ਦਿਓ ਹੋਰ ਹਜ਼ਾਰ।
ਪੂਰੇ ਚਾਲੀ ਦੀ ਦੇ ਦਾਂਗੇ ਮਹਾਰਾਜ, ਉਹ ਤੋਂ ਛੋ ਛੱਪਾਣਾ ਜੀ।
ਠੀਕ ਆ,
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਭਰਨ ਵਾਲੀ ਹੈ, ਬਾਕੀ ਸੀਲ ਸਲੱਗ ਵਾ, ਠੰਡੀ ਹੈ।
ਠੀਕ ਆ।
ਹਾਂਜੀ
ਲਓ ਜੀ, ਲਓ। ਤੇ ਆ ਗਈ ਵੈੜ ਸੂਈ ਸਵਾਈ ਹੈ ਨਾ।
ਭਾਜੀ, ਪਹਿਲਾ ਸੂਆ ਸੂਈ ਹੈ ਵੀ ਕੱਲ ਰਾਤ ਦੀ, ਅੱਠ ਕਿਲੋ ਬੋਲਾ ਹੋਊਗਾ ਇਹਦੇ ਮਗਰ ਵੱਛੀ ਜੀ।
ਹਾਂ, ਵੱਛੀ ਤੋਰ ਦਿਓ।
ਹਾਂਜੀ,
ਚੋਣ ਜਾਣ ਓਕੇ ਵੀ।
ਮੈਂ ਨਾ ਭਾਜੀ ਕੋਈ ਭੈਣ ਭਰਾ ਤਿੰਨਾਂ ਡੰਗਰਾਂ ਦਾ ਇੱਥੇ ਹੀ ਸੌਦਾ ਕਰਕੇ ਮੰਗਾ ਲੇ, ਅਗਲੇ ਦੇ ਘਰ ਜਾ ਕੇ ਚਵਾ ਕੇ ਤਪਾ ਕੇ ਫੇਰ ਪੈਸੇ ਲੈ ਲਾਂਗੇ ਆਪਾਂ।
ਹੂੰ, ਸਹੀ ਗੱਲ ਹੈ।
ਹਾਂਜੀ,
ਲਓ ਜੀ, ਲਓ ਜੀ। ਤੇ ਇਹਦਾ ਰੇਟ ਬਾਈ ਜੀ?
ਇਹਦਾ ਭਾਜੀ ਮੁੱਲ ਆਪਾਂ ਕਰਦੇ ਆ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਦੀ ਦੇ ਦਈਏ ਜੀ।
ਹੂੰ, ਜੈਸ ਨੋ।
ਜੈਸ ਨੂੰ ਦੋ ਛੱਡ ਦਈਏ, ਅੜਤਾਲੀ ਦੀ ਦੇ ਦਾਂਗੇ।
ਅੜਤਾਲੀ ਦੀ।
ਹਾਂਜੀ ਜੀ,
ਠੀਕ ਆ, ਹੋਰ ਕਰ ਦਈਏ
ਹੋਰ ਹਜ਼ਾਰ ਛੱਡ ਦਾਂਗੇ, ਸੰਤਾਲੀ ਦੀ ਦੇ ਦਾਂਗੇ ਭਾਜੀ।
ਛਿਆਲੀ ਦੀ ਕਰ ਦਈਏ।
ਛਿਆਲੀ ਵਾਲਾ ਫਿਰ ਤੇ ਕੋਈ ਹਜ਼ਾਰ ਦੋ ਹਜ਼ਾਰ ਤੋਂ ਰੋਟੀ ਲੈਣੀ ਆ ਤੇ ਚਲੋ ਛਿਆਲੀ ਹਜ਼ਾਰ ਦੀ ਲਾਸਟ ਹੀ ਦਵਾਂਗੇ ਜੀ।
ਕੁਛ ਨਹੀਂ ਹੁੰਦਾ, ਜਾਣ ਦਈਏ। ਠੀਕ ਹੈ,
ਹਾਂਜੀ, ਅੱਠ ਕਿਲੋ ਬੋਲਾ ਹੋਊਗਾ ਦੁੱਧ, ਤੇਰਾਂ ਚੌਦਾਂ ਕਿਲੋ ਵੀ ਪਹਿਲੇ ਸੂਏ ਪਾ ਜਾਊਗੀ।
ਓਕੇ ਓਕੇ।
ਹਾਂਜੀ।
ਸੱਜਣੋ ਖਰੀਦਦਾਰੀ ਕਰਿਓ, ਪਸ਼ੂ ਚੰਗੇ ਸਾਰੇ। ਸਤਿ ਸ੍ਰੀ ਅਕਾਲ ਜੀ।